ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਸੁਪਰੀਮ ਕੋਰਟ ਦੇ ਵਿੱਚ ਅੱਜ ਕੱਲ੍ਹ ਸਰਦੀਆਂ ਦੀਆਂ ਛੁੱਟੀਆਂ ਹੋਣ ਦੇ ਬਾਵਜੂਦ ਕੱਲ੍ਹ ਸੋਮਵਾਰ ਨੂੰ ਸੁਪਰੀਮ ਕੋਰਟ ਨੇ ਦੋ ਮਸਲਿਆਂ ਤੇ ਸੁਣਵਾਈ ਕਰਨ ਦਾ ਫੈਸਲਾ ਕਰ ਲਿਆ। ਪਹਿਲਾ ਮਸਲਾ ਤਾਂ ਇਹ ਹੈ ਕਿ ਵੀ ਜਿਹੜਾ ਸੁਪਰੀਮ ਕੋਰਟ ਨੇ 27 ਨਵੰਬਰ ਨੂੰ ਫੈਸਲਾ ਕੀਤਾ ਸੀ ਵੀ ਅਰਾਵਲੀ ਦੀ ਜਿਹੜੀ ਪਰਿਭਾਸ਼ਾ ਹੈ, ਜਿਹੜੀਆਂ ਪਹਾੜੀਆਂ 100 ਮੀਟਰ ਉੱਚੀਆਂ ਨੇ ਉਹਨਾਂ ਨੂੰ ਅਰਾਵਲੀ ਮੰਨਿਆ ਜਾਊ, ਜਿਹੜੀਆਂ ਉਦੋਂ ਨੀਵੀਆਂ ਨੇ ਉਹਨਾਂ ਨੂੰ ਨਹੀਂ ਮੰਨਿਆ ਜਾਊ। ਤੇ ਉਸ ਕਰਕੇ ਉਹਦਾ ਬੜਾ ਰੌਲਾ ਪਿਆ, ਸਾਰੇ ਦੇਸ਼ ਦੇ ਵਿੱਚ ਹਾਹਾਕਾਰ ਮੱਚ ਗਈ ਤੇ ਰਾਜਸਥਾਨ ਤੇ ਬਾਕੀ ਥਾਵਾਂ ਤੇ ਬਹੁਤ ਜ਼ਿਆਦਾ ਲੋਕ ਭੜਕੇ ਹੋਏ ਹੈ। ਤੇ ਉਸ ਗੱਲ ਨੂੰ ਦੇਖਦਿਆਂ ਹੋਇਆਂ ਮਾਨਯੋਗ ਸੁਪਰੀਮ ਕੋਰਟ ਨੇ ਆਪਣੇ ਆਪ ਹੀ ਇਸ ਮਸਲੇ ਦਾ ਸੰਗਿਆਨ ਲੈ ਕੇ ਕੱਲ੍ਹ ਨੂੰ ਇਹਦੇ ਉੱਤੇ ਸੁਣਵਾਈ ਕਰਨੀ ਹੈ, ਤਾਂ ਕਿ ਜਿਹੜਾ ਫੈਸਲਾ ਪਹਿਲਾਂ ਸੁਪਰੀਮ ਕੋਰਟ ਦੇ ਪਹਿਲੇ ਬੈਂਚ ਨੇ ਕੀਤਾ ਸੀ, ਮਾਨਯੋਗ ਸੁਪਰੀਮ ਕੋਰਟ ਦੇ ਜਿਹੜੇ ਚੀਫ ਜਸਟਿਸ BR Gavai ਸਾਹਿਬ ਸੀਗੇ, ਉਹ ਫੈਸਲੇ ਦੀ ਨਜ਼ਰਸਾਨੀ ਕੀਤੀ ਜਾਊਗੀ। ਤੇ ਉਹਦੇ ਤੇ ਇੱਕ ਤਾਂ ਇਹ ਚੰਗਾ ਫੈਸਲੇ ਦੀ ਗੱਲ ਇਹ ਹੈ। ਦੂਜਾ ਉਹਦੇ ਨਾਲ ਹੀ ਰਿਪੋਰਟ ਇਹ ਆਈ ਹੈ ਕਿ ਵੀ ਅੱਜ ਇੰਡੀਅਨ ਐਕਸਪ੍ਰੈਸ ਨੇ ਦਿੱਤੀ ਹੈ ਵੀ ਜਦੋਂ 27 ਨਵੰਬਰ ਨੂੰ ਫੈਸਲਾ ਸੁਣਾਇਆ ਹੈ, ਉਸ ਤੋਂ ਤਕਰੀਬਨ 2 ਹਫ਼ਤੇ ਪਹਿਲਾਂ ਜਿਹੜਾ ਹੈ ਉੱਥੇ ਇਹ ਅਕਤੂਬਰ ਦੇ ਵਿੱਚ ਪਹਿਲਾ ਮਸਲਾ ਆਇਆ, ਜਿਹੜੀ 2002 'ਚ ਇਹਨਾਂ ਨੇ ਇੱਕ ਸੈਂਟਰਲ ਐਮਪਾਵਰਡ ਕਮੇਟੀ ਬਣਾਈ ਹੋਈ ਸੀ, ਸੁਪਰੀਮ ਕੋਰਟ ਨੇ ਬਣਾਈ ਉਹ, ਤੇ ਉਹਦੇ ਅਧੀਨ ਫੋਰੈਸਟ ਸਰਵੇ ਆਫ ਇੰਡੀਆ ਨੇ ਇੱਕ ਪਰਿਭਾਸ਼ਾ ਦਿੱਤੀ ਸੀ ਅਰਾਵਲੀ ਦੀ। ਉਸ ਨੇ ਰਿਪੋਰਟ ਦਿੱਤੀ ਸੀ ਵੀ 164 ਜਿਹੜੇ ਮਾਈਨਿੰਗ ਦੇ ਪ੍ਰੋਜੈਕਟ ਨੇ ਉਹ ਮਨਜ਼ੂਰੀ ਲਈ ਉਡੀਕ ਰਹੇ ਹੈ ਤੇ ਸੁਪਰੀਮ ਕੋਰਟ ਉਹਨਾਂ ਨੂੰ ਮਨਜ਼ੂਰੀ ਨਾ ਦੇਵੇ, ਕਿਉਂਕਿ ਉਹ ਪ੍ਰੋਜੈਕਟਾਂ ਚੋਂ ਜਾਂ ਤਾਂ ਸਾਰੇ ਦੇ ਸਾਰੇ ਪ੍ਰੋਜੈਕਟ ਜਿਹੜੇ ਆ ਉਹ ਅਰਾਵਲੀ 'ਚ ਪੈਂਦੇ ਹੈ ਜਾਂ ਉਹਨਾਂ ਪ੍ਰੋਜੈਕਟਾਂ ਦਾ ਕਾਫੀ ਵੱਡਾ ਹਿੱਸਾ ਅਰਾਵਲੀ 'ਚ ਪੈਂਦਾ ਤੇ ਅਰਾਵਲੀ ਨੂੰ ਨੁਕਸਾਨ ਹੋਊਗਾ, ਉਹਨਾਂ ਨੂੰ ਮਨਜ਼ੂਰੀ ਨਾ ਦਿੱਤੀ ਜਾਵੇ। ਹਫ਼ਤਾ ਪਹਿਲਾਂ ਵੀ ਉਹ ਜਿਹੜਾ ਹੈ ਇਸ ਨੂੰ ਸੁਪਰੀਮ ਕੋਰਟ ਨੂੰ ਆਗਾਹ ਕੀਤਾ ਗਿਆ। ਹੁਣ ਇੱਥੋਂ ਤਾਂ ਇਹ ਸਮਝ ਆ ਸਕਦੀ ਹੈ, ਵੈਸੇ ਤਾਂ ਹੁਣ ਅਸੀਂ ਕੋਈ ਨਜੂਮੀ ਤਾਂ ਹੈ ਨਹੀਂ, ਲੱਗਦਾ ਇਹ ਹੈ ਵੀ ਜੋ ਜਿਹੜੇ ਉਹ 164 ਮਾਈਨ ਦੇ ਠੇਕੇ ਲੈਣ ਵਾਲੇ ਬੰਦੇ ਸੀਗੇ, ਉਹਨਾਂ ਨੇ ਕੋਈ ਦਬਾਅ ਪਾ ਕੇ ਜਾਂ ਕੁਛ ਐਸਾ ਕਰਕੇ ਕੇਂਦਰ ਸਰਕਾਰ ਤੋਂ ਪ੍ਰਪੋਜ਼ਲ ਭਿਜਵਾ ਦਿੱਤੀ ਵੀ 100 ਮੀਟਰ ਦੀ ਪਰਿਭਾਸ਼ਾ ਮੰਨ ਲਓ, ਤੇ ਸੁਪਰੀਮ ਕੋਰਟ ਦੇ ਵਿੱਚ ਦਬਾਅ ਪਿਆ ਕਿ ਨਾ ਪਿਆ ਸਾਨੂੰ ਨਹੀਂ ਸਮਝ ਆਉਂਦੀ, ਜਾਣੀ ਉਹ 100 ਮੀਟਰ ਦੀ ਪਰਿਭਾਸ਼ਾ ਵਿੱਚੋਂ ਦੇ ਦਿੱਤੀ ਤੇ ਉਹ ਜਿਹੜੀ ਫੋਰੈਸਟ ਸਰਵੇ ਆਫ ਇੰਡੀਆ the C 3 degree slope ਵਾਲੀ, ਉਹਨੂੰ ਰੱਦ ਕਰ ਦਿੱਤਾ। ਹੁਣ ਅਸੀਂ ਸਮਝਦੇ ਹਾਂ ਵੀ ਜਿਹੜਾ ਹੁਣ ਸੁਣਵਾਈ ਹੋਣੀ ਹੈ ਉਹਦੇ ਵਿੱਚ ਨਾ ਸਿਰਫ ਲੋਕਾਂ ਦੇ ਸੈਂਟੀਮੈਂਟ ਦਾ ਖਿਆਲ ਰੱਖਿਆ ਜਾਊਗਾ, ਬਲਕਿ ਆਉਣ ਵਾਲੀਆਂ ਪੀੜ੍ਹੀਆਂ ਦਾ ਖਿਆਲ ਰੱਖਦਿਆਂ ਹੋਇਆਂ ਸੁਪਰੀਮ ਕੋਰਟ ਨੂੰ ਅਜਿਹਾ ਸਖਤ ਫੈਸਲਾ ਦੇਣਾ ਚਾਹੀਦਾ ਹੈ ਕਿ ਵੀ ਅਰਾਵਲੀ ਨੂੰ ਤਾਂ ਛੇੜਛਾੜ ਹੋਵੇ ਹੀ ਨਾ। ਜਿਹੜੇ ਪਹਿਲਾਂ ਕੁਝ ਹੋਏ ਹੋਏ ਹੈ, ਐਵੇਂ ਕੇਸ ਦਰਜ ਹੋਏ ਹੋਏ ਆ ਹਜ਼ਾਰਾਂ, 7000 ਦੇ ਕਰੀਬ ਕੇਸ ਦਰਜ ਹੋਇਆ, ਉਹਨਾਂ ਬੰਦਿਆਂ ਦੇ ਉੱਤੇ ਸਖਤ ਕਾਰਵਾਈਆਂ ਹੋਣ, ਕੱਲੀ FIR ਦਰਜ ਹੋ ਕੇ ਨਾ ਸਰਜੇ, ਤੇ ਤਾਂ ਕਿ ਜਿਹੜੇ ਇਹ ਗੈਰ ਕਾਨੂੰਨੀ ਮਾਈਨਿੰਗ ਕਰਦੇ ਆ ਜਾਂ ਕਾਨੂੰਨੀ ਮਾਈਨਿੰਗ ਲੈ ਕੇ ਗੈਰ ਕਾਨੂੰਨੀ ਕਾਰਵਾਈਆਂ ਕਰਦੇ ਆ, ਉਹਨਾਂ ਤੇ ਸਖਤ ਕਾਰਵਾਈਆਂ ਹੋ ਸਕਣ। ਦੂਜਾ ਫੈਸਲਾ ਸੁਪਰੀਮ ਕੋਰਟ ਨੇ ਜਿਹੜਾ ਕੀਤਾ ਹੈ, ਜਿਹੜਾ ਉਹ ਉਨਾਓ ਦੀ ਵਿਕਟਿਮ ਕੁੜੀ ਹੈ ਗੈਂਗ ਰੇਪ ਦੀ, ਉਸ ਦੇ ਬਾਰੇ ਚ CBI ਨੇ ਅਪੀਲ ਪਾਈ ਸੀਗੀ ਸੁਪਰੀਮ ਕੋਰਟ 'ਚ, ਹੋਰ ਦੋ ਕੁੜੀਆਂ ਨੇ ਵੀ ਪਾਈ ਸੀ, ਉਹਦੇ ਤੇ ਵੀ ਕੱਲ੍ਹ ਨੂੰ ਸੁਣਵਾਈ ਹੋਊਗੀ। ਇੱਕ ਪਾਸੇ ਤਾਂ ਇਸ ਨੂੰ ਅਸੀਂ ਚੰਗੀ ਗੱਲ ਕਰਦੇ ਹਾਂ ਵੀ ਚਲੋ ਛੁੱਟੀਆਂ ਦੇ ਵਿੱਚ ਵੀ ਸੁਪਰੀਮ ਕੋਰਟ ਇਸ ਦੋ ਮਸਲਿਆਂ ਨੂੰ ਸੁਣੂਗੀ। ਦੂਜਾ ਜਿਹੜਾ ਹੈਗਾ, ਉੱਥੇ ਕੁਛ ਚਾਰ ਕੁੜੀਆਂ ਜਿਹੜੀਆਂ ਨੇ ਪਾਰਲੀਮੈਂਟ ਹਾਊਸ ਦੇ ਨੇੜੇ ਉਹ ਧਰਨੇ ਤੇ ਬੈਠੀਆਂ, ਉਹਦੇ ਤੇ ਲਿਖਿਆ ਹੋਇਆ ਸੀ ਵੀ ਜਿਹੜੀ ਵਿਕਟਿਮ ਹੈ ਉਹਨੂੰ ਇਨਸਾਫ ਦਿਓ, ਦੇਸ਼ ਦੀਆਂ ਧੀਆਂ ਨੂੰ ਇਨਸਾਫ ਦਿਓ ਤੇ ਅੰਕਿਤਾ ਭੰਡਾਰੀ ਨੂੰ ਇਨਸਾਫ ਦਿਓ। ਚਾਰ ਜਣੀਆਂ ਬੈਠੀਆਂ ਨੇ, ਉਹਨਾਂ ਦੇ ਵਿੱਚ ਇੱਕ ਯੋਗਿਤਾ ਭਿਆਨਾ ਹੈ, ਜਿਹੜੀ ਕਿ ਇਸ ਕੁੜੀ ਨਾਲ, ਉਨਾਓ ਵਾਲੀ ਦੇ ਨਾਲ ਸ਼ੁਰੂ ਤੋਂ ਹੀ ਨਾਲ ਜੁੜੀ ਹੋਈ ਹੈ ਤੇ ਉਹਦੀ ਹਰ ਮੌਕੇ ਤੇ ਹੈਲਪ ਕੀ ਕਰਦੀ ਹੈ। ਉਹਦੀ ਤੁਸੀਂ ਬਹੁਤ ਭਾਵੁਕ ਵੀਡੀਓ ਵੀ ਸੁਣੀ ਹੋਊਗੀ, ਬਹੁਤ ਜ਼ਿਆਦਾ ਵਾਇਰਲ ਹੈ। ਅਸੀਂ ਉਸ ਕੁੜੀ ਨੂੰ ਵੀ ਆਪਣੇ ਵੱਲੋਂ ਬਹੁਤ ਵੱਡੀ ਸ਼ਾਬਾਸ਼ ਦੇਣੀ ਚਾਹੁੰਦੇ ਹਾਂ। ਇੱਕ ਕਾਂਗਰਸ ਦੀ ਨੌਜਵਾਨ ਆਗੂ ਹੈ ਲੜਕੀ ਮੁਮਤਾਜ ਪਟੇਲ, ਉਹ ਵੀ ਉੱਥੇ ਬੈਠੀ ਹੈ, ਦੋ ਕੁੜੀਆਂ ਹੋਰ ਬੈਠੀਆਂ ਨੇ, ਉਹਨਾਂ ਨੂੰ ਪੁਲਿਸ ਨੇ ਚੱਕ ਕੇ ਡਿਟੇਨ ਕਰ ਲਿਆ, ਕਾਫੀ ਦੇਰ ਬਾਅਦ ਕਿਤੇ ਛੱਡਿਆ। ਯਾਨੀ ਪੁਲਿਸ ਇਸ ਗੱਲ 'ਚ ਬਹੁਤ ਫੁਰਤੀ ਦਿਖਾਉਂਦੀ ਹੈ ਵੀ ਕਿਸੇ ਨੇ ਇੱਕ ਹੱਥ 'ਚ ਕਾਗਜ਼ ਫੜਿਆ ਹੋਇਆ, ਉਹਨੂੰ ਤਾਂ ਫੜ ਕੇ ਅੰਦਰ ਦੇ ਦਿਓ, ਤੇ ਜਿਹੜੇ ਉੱਥੇ ਡਾਂਗਾਂ ਲੈ ਕੇ ਬਾਜ਼ਾਰਾਂ 'ਚ ਤੁਰਦੇ ਆ ਤੇ ਉੱਥੇ ਭੰਨ ਤੋੜ ਕਰਦੇ ਆ, ਜਿਹੜਾ ਧਾਰਮਿਕ ਉਨਮਾਦ ਫੈਲਾਉਂਦੇ ਆ, ਉਹਨਾਂ ਬਾਰੇ ਚੁੱਪ ਰਹੋ। ਇਹ ਪੁਲਿਸ ਦਾ ਦੂਹਰਾ ਕਿਰਦਾਰ ਵੀ ਲੋਕਾਂ ਦੇ ਸਾਹਮਣੇ ਆ ਰਿਹਾ ਨਾਲ ਨਾਲ। ਤੇ ਉਹ ਦੂਜੇ ਪਾਸੇ ਜਿਹੜੀ ਉਹਦੀ ਪੀੜਤ ਹੈ ਕੁੜੀ, ਉਹ ਪੀੜਤ ਕੱਲ੍ਹ CBI ਦਫ਼ਤਰ 'ਚ ਆਪਣੀ ਵਕੀਲ ਆਪਣੀ ਮਾਂ ਦੇ ਨਾਲ ਗਈ ਤੇ ਉਸ ਨੇ ਉੱਥੇ ਇਲਜ਼ਾਮ ਲਾਇਆ ਵੀ ਜਿਹੜੇ ਪਹਿਲੇ ਅਧਿਕਾਰੀ IO ਹੈਗਾ, ਇਨਵੈਸਟੀਗੇਟਿੰਗ ਆਫੀਸਰ, ਉਹ ਸੈਂਗਰ ਦੇ ਨਾਲ ਮਿਲਿਆ ਹੋਇਆ, ਉਹਦੀ ਬੇਟੀ ਦੇ ਨਾਲ ਉਹਨਾਂ ਦਾ ਪਰਿਵਾਰਕ ਆਉਣ ਜਾਣ ਹੈ ਤੇ ਉਹ ਸਾਨੂੰ ਉਹਦੇ ਤੋਂ ਕੋਈ ਇਨਸਾਫ ਨਹੀਂ, ਉਹ ਬਦਲਿਆ ਜਾਵੇ ਤੇ ਇਸ ਦੇ ਉੱਤੇ ਜਿਹੜੀ ਢਿੱਲ ਮੱਠ ਹੈ CBI ਦੀ, ਉਹਨੂੰ ਰੋਕਿਆ ਜਾਵੇ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਕੱਲ੍ਹ ਕਾਂਗਰਸ ਵਰਕਿੰਗ ਕਮੇਟੀ ਨੇ ਦਿੱਲੀ ਦੇ ਵਿੱਚ ਮੀਟਿੰਗ ਕਰਕੇ ਫੈਸਲਾ ਕਰ ਦਿੱਤਾ ਵੀ ਜਿਹੜਾ ਮਨਰੇਗਾ ਕਾਨੂੰਨ ਨੂੰ ਮਿਟਾ ਕੇ ਨਵਾਂ ਜੀ ਰਾਮ ਜੀ ਬਿੱਲ ਕਾਨੂੰਨ ਲਿਆਂਦਾ ਹੈਗਾ, ਇਸ ਕਾਨੂੰਨ ਨੂੰ ਰੱਦ ਕਰਾਉਣਾ ਹੈ ਤੇ ਸਾਰੇ ਦੇਸ਼ ਦੇ ਵਿੱਚ 5 ਜਨਵਰੀ ਤੋਂ ਅੰਦੋਲਨ ਸ਼ੁਰੂ ਕਰਨਾ ਹੈ। ਹੁਣ ਦੇਖਦੇ ਹਾਂ ਉਹ ਕਿਹਾ ਜਾ ਕਰਦੇ ਆ।
ਦੂਜੇ ਪਾਸੇ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਹੋਇਆ ਵੀ 30 ਤਰੀਕ ਨੂੰ ਅਸੀਂ ਇਜਲਾਸ ਸੱਦਿਆ ਤੇ ਉਹਦੇ 'ਚ ਇਸ ਕਾਨੂੰਨ ਨੂੰ ਰੱਦ ਕਰਾਂਗੇ। ਅਸੀਂ ਸਮਝਦੇ ਹਾਂ ਵੀ ਜਿੰਨੀਆਂ ਗੈਰ ਭਾਜਪਾ ਸਰਕਾਰਾਂ ਨੇ, ਉਹਨਾਂ ਨੂੰ ਇਸ ਕਾਨੂੰਨ ਨੂੰ ਆਪਣੀਆਂ ਅਸੈਂਬਲੀਜ਼ ਦੇ ਵਿੱਚ ਰੱਦ ਕਰਨਾ ਚਾਹੀਦਾ ਹੈ। ਅਸੀਂ ਇਹ ਵੀ ਸਮਝਦੇ ਹਾਂ ਵੀ ਪੰਜਾਬ ਦੇ ਲੋਕਾਂ ਨੂੰ ਜਨਵਰੀ ਦੇ ਸਮੁੱਚੇ ਮਹੀਨੇ ਦੇ ਵਿੱਚ ਤਰੀਕਾਂ ਰੱਖ ਕੇ ਅੱਡ ਅੱਡ ਬਕਾਇਦਾ ਕਾਨੂੰਨ ਮੁਤਾਬਕ, ਜੋ ਪੰਜਾਬ ਦਾ ਪੰਚਾਇਤੀ ਰਾਜ ਕਾਨੂੰਨ ਹੈ 1995 ਦਾ, ਉਹਦੇ ਮੁਤਾਬਕ ਜਿਹੜੇ ਆਮ ਸਭਾ ਦੇ ਇਜਲਾਸ ਸੱਦਣੇ ਚਾਹੀਦੇ, ਜਿਹਨੂੰ ਗ੍ਰਾਮ ਸਭਾ ਕਹਿੰਦੇ ਹਾਂ ਅਸੀਂ। ਇਜਲਾਸ ਸੱਦ ਕੇ ਪਾਸ ਕਰਕੇ ਇਹ ਕਰਨਾ ਚਾਹੀਦਾ ਵੀ ਅਸੀਂ ਇਸ ਕਾਨੂੰਨ ਨੂੰ ਰੱਦ ਕਰਦੇ ਹਾਂ ਤੇ ਪਹਿਲਾ ਕਾਨੂੰਨ ਲਾਗੂ ਕਰਨ ਦੀ ਜਿਹੜੀ ਹੈ ਉਹ ਮੰਗ ਕਰਦੇ ਹਾਂ, ਤਾਂ ਕਿ ਸਮੁੱਚਾ ਪੰਜਾਬ ਇਸ ਗੱਲ ਦੇ ਉੱਤੇ ਇੱਕ ਆਵਾਜ਼ ਦੇ ਸਕੇ ਕਿ ਮਜ਼ਦੂਰਾਂ ਦੇ ਰਾਈਟ ਨੂੰ ਕੇਂਦਰ ਦੀ ਸਰਕਾਰ ਆਪਣੀ ਮੈਜੋਰਟੀ ਦੇ ਉੱਤੇ ਖੋਹ ਨਾ ਸਕੇ। ਅਸੀਂ ਇਹ ਤਾਨਾਸ਼ਾਹੀ ਦੇ ਵਿਰੁੱਧ ਹਾਂ। ਅਗਲੀ ਗੱਲ ਦੋਸਤੋ ਇਹ ਹੈ ਕਿ ਪੰਜਾਬ ਸਰਕਾਰ ਨੇ ਵਿਜੀਲੈਂਸ ਦੇ ਇੱਕ ਐਸਐਸਪੀ ਲਖਬੀਰ ਸਿੰਘ ਨੂੰ ਕੱਲ੍ਹ ਸਸਪੈਂਡ ਕਰ ਦਿੱਤਾ। ਉਹਦਾ ਦੱਸਿਆ ਇਹ ਜਾਂਦਾ ਹੈ ਕਿ ਅੰਮ੍ਰਿਤਸਰ ਦਾ ਇੱਕ ਬਹੁਤ ਪੌਸ਼ ਏਰੀਆ ਹੈਗਾ ਰਣਜੀਤ ਐਵਨਿਊ, ਉੱਥੇ ਸੀਵਰੇਜ ਤੇ ਸਟਰੀਟ ਲਾਈਟਾਂ ਪੈਣੀਆਂ ਸੀਗੀਆਂ, ਸੀਵਰੇਜ ਪੈਣਾ ਸੀ, ਸਟਰੀਟ ਲਾਈਟਾਂ ਲੱਗਣੀਆਂ ਸੀਗੀਆਂ। ਇਹਦਾ ਠੇਕਾ ਕੋਈ 55 ਕੁ ਕਰੋੜ ਰੁਪਈਏ ਦੇ ਕਰੀਬ ਦਿੱਤਾ ਜਾਣਾ ਸੀ ਤੇ ਐਸਐਸਪੀ ਸਾਹਿਬ ਤੇ ਪਤਾ ਲੱਗਿਆ ਕਿ ਵੀ ਉਹਦੇ ਤੇ ਦੋਸ਼ ਇਹ ਹੈ ਕਿ ਵੀ ਉਹ ਇੱਕ ਖਾਸ ਧਿਰਾਂ ਨੂੰ ਇਹਨਾਂ ਦੇ ਠੇਕੇ ਦਵਾਉਣ ਦੇ ਲਈ ਜ਼ੋਰ ਪਾਉਂਦਾ ਰਿਹਾ। ਉਹਦਾ ਕੋਈ ਸੋਸ਼ਲ ਮੀਡੀਆ ਵਾਲਾ ਬੰਦਾ ਵੀ ਹੈ ਕੋਈ, ਉਹਦਾ ਨਾਂ ਵੀ ਵਿੱਚ ਬੋਲੀ ਜਾਂਦਾ ਹੈ। ਹੁਣ ਬਹੁਤੀ ਡਿਟੇਲ ਤਾਂ ਇਸ ਦੀ ਚਾਹੇ ਸਾਹਮਣੇ ਨਹੀਂ ਆਈ, ਪਰ ਮੋਟੇ ਤੌਰ ਤੇ ਇਹ ਪਤਾ ਲੱਗਿਆ ਕਿ ਜਿਹੜੇ ਇਹ ਪੁਲਿਸ ਅਧਿਕਾਰੀ ਹੈ ਆਮ ਅੱਜ ਕੱਲ੍ਹ, ਉਹ ਚਾਹੇ ਉਹ ਕਰਨਲ ਬਾਠ ਦਾ ਮਸਲਾ ਹੋਵੇ ਤੇ ਚਾਹੇ ਇਹ ਹੋਵੇ, ਚਾਹੇ ਦੂਜੇ ਹੋਣ, ਇਹਨਾਂ ਦੇ ਹੱਥ 'ਚ ਬਹੁਤ ਸਾਰਾ ਗੈਰ ਕਾਨੂੰਨੀ ਕੰਮ ਦਿੱਤਾ ਹੋਇਆ ਹੈ। ਸਰਕਾਰ ਚੰਮਦੀਆਂ ਚਲਾ ਰਹੀ ਹੈ, ਜਿਹੜੀ ਪੁਲਿਸ ਚੰਮਦੀਆਂ ਚਲਾ ਰਹੀ ਹੈ ਤੇ ਸਰਕਾਰ ਅਵੇਸਲੀ ਹੈ ਤੇ ਸਰਕਾਰ ਲੋਕਾਂ ਨੂੰ ਜਿਹੜੇ ਵਿਰੋਧੀ ਨੇ ਉਹਨਾਂ ਨੂੰ ਕੁੱਟਣ ਲਈ ਇਹਨਾਂ ਦੀ ਵਰਤੋਂ ਕਰਦੀ ਹੈ ਤੇ ਇਹ ਆਪਣਾ ਫਾਇਦਾ ਲੈਂਦੇ ਹੈ। ਸੋ ਇਹ ਇੱਕ ਜਿਹੜਾ ਨੈਕਸਸ ਬਣਿਆ ਹੋਇਆ ਹੈਗਾ, ਇਹਨਾਂ ਦਾ ਗੱਠਜੋੜ ਬਣਿਆ ਹੋਇਆ ਹੈ ਭਗਵੰਤ ਮਾਨ ਸਰਕਾਰ ਦਾ ਤੇ ਪੁਲਿਸ ਵਾਲਿਆਂ ਦਾ। ਇਸ ਗੱਠਜੋੜ ਦੇ ਵਿੱਚ ਬਹੁਤ ਸਾਰੇ ਵੈਸਟਡ ਇੰਟਰਸਟ ਇਹੋ ਜਿਹੇ ਪੈਦਾ ਹੋ ਗਏ ਤੇ ਹੁਣ ਦੇਖਦੇ ਹਾਂ ਇਹਦੇ ਚੋਂ ਕੀ ਨਿਕਲਦਾ। ਅਜੇ ਅਸੀਂ ਸਮਝਦੇ ਹਾਂ ਵੀ ਜਿਹੜੇ ਖੋਜੀ ਪੱਤਰਕਾਰ ਨੇ ਅੱਜ ਕੱਲ੍ਹ ਬਹੁਤ ਘਟਾ ਤੇ ਸਰਕਾਰ ਨੇ ਦਬਾਅ ਬਹੁਤ ਬਣਾਇਆ ਹੋਇਆ ਖੋਜ ਕਰਨ ਦੇ ਉੱਤੇ, ਤੇ ਉਹ ਕਿਸੋਂ ਵਿੱਚੋਂ ਕੱਢ ਕੱਢ ਕੇ ਲਿਆਉਣ ਵੀ ਅਸਲ 'ਚ ਗੱਲਾਂ ਅਸਲ 'ਚ ਕਿੱਥੇ ਕਿੱਥੇ ਨੇ ਤੇ ਕਿਹਦੇ ਕਿਹਦੇ ਰੋਲ ਨੇਗੇ। ਅਗਲੀ ਗੱਲ ਦੋਸਤੋ ਅਸੀਂ ਜਿਹੜੀ ਹੈ ਤੁਹਾਡੇ ਨਾਲ ਇਹ ਸਾਂਝੀ ਕਰਨੀ ਹੈ ਕਿ ਜਿਹੜਾ ਆਹ ਚੱਲ ਰਿਹਾ ਹੈਗਾ ਆਪਣਾ ਵੋਟਾਂ ਦੀ ਸੁਧਾਈ ਦਾ ਕੰਮ, ਜਿਹਨੂੰ ਸਰ ਕਹਿੰਦੇ ਆ, SIR ਕਹਿੰਦੇ ਆ, ਤੇ ਉਸ ਦੇ ਵਿੱਚ ਜਿਹੜਾ ਹੈ ਉਹ ਪੱਛਮੀ ਬੰਗਾਲ ਦੀਆਂ ਖਬਰਾਂ ਲੱਗੀਆਂ ਨੇ। ਇੱਕ MP ਨੇ ਖਬਰ ਲਾਈ ਹੈ, ਉੱਥੋਂ ਦੀ ਜਿਹੜੀ MP ਹੈ, ਕਿ ਵੀ ਅਸੀਂ ਇੱਥੇ ਬਹੁਤ ਦੇਰ ਦੇ ਰਹਿ ਰਹੇ ਹਾਂ ਅਤੇ ਸਾਡੀਆਂ ਵੋਟਾਂ ਬਣਦੀਆਂ ਨੇ, ਸਾਡੇ ਬੱਚਿਆਂ ਦੀਆਂ ਵੋਟਾਂ ਹੀ ਨਹੀਂ ਬਣੀਆਂ। ਇੱਕ ਇਸ ਕਿਸਮ ਦੀਆਂ ਹੋਰ ਬਹੁਤ ਸਾਰੇ ਇਸ ਕਿਸਮ ਦੇ ਇਲਜ਼ਾਮ ਲੱਗ ਰਹੇ ਹੈ। ਅਤੇ ਦੂਜੇ ਬੰਨੇ ਜਿਹੜਾ ਅਸਾਮ ਦਾ ਮੁੱਖ ਮੰਤਰੀ ਹੈ ਹਿਮੰਤ ਵਿਸਵਾ ਸ਼ਰਮਾ, ਉਹ ਹਿਮੰਤ ਵਿਸਵਾ ਸ਼ਰਮਾ ਜਿਹੜਾ ਹੈ ਉਹ ਬੇਸ਼ਰਮੀ ਦੇ ਨਾਲ ਇਹ ਕਹਿ ਰਿਹਾ ਕਿ ਵੀ ਜੇ ਅਸੀਂ ਇਹ ਜਿਹੜੀਆਂ ਚੋਣਾਂ ਨੇ, ਇਹ ਚੋਣਾਂ ਇਕੱਲੇ BJP Congress ਦੀ ਜਿੱਤ ਹਾਰ ਦਾ ਸਵਾਲ ਨਹੀਂ, ਇਹ ਦੋ ਸੱਭਿਅਤਾ ਦਾ ਬਹੁਤ ਵੱਡਾ ਟਕਰਾਅ ਹੈ ਅਤੇ ਜੇ ਨਾ ਰੋਕਿਆ ਤਾਂ ਬੰਗਲਾਦੇਸ਼ ਸਾਰੇ ਦਾ ਸਾਰਾ ਆ ਕੇ ਇੱਥੇ ਅਸਾਮ 'ਚ ਵੱਸ ਜਾਣਾ ਹੈ ਅਤੇ ਸਾਡੀ ਤਾਂ ਰੇਸ਼ੋ ਹੀ ਖਰਾਬ ਹੋ ਜਾਣੀ ਹੈ। ਮਤਲਬ ਉਹ ਇੰਨਾ ਮੁਸਲਮਾਨਾਂ ਦੇ ਵਿਰੁੱਧ ਪ੍ਰਚਾਰ ਕਰਦਾ ਹੈ ਅਤੇ ਉਹਦੇ 'ਤੇ ਜੇ ਕੋਈ ਚੱਜ ਦੀ ਸਰਕਾਰ ਜਾਂ ਕੋਰਟ ਹੋਵੇ, ਆਪਣਾ ਜਿਹੜੇ ਉਹਦੇ ਬਿਆਨ ਨੇ ਉਹਨਾਂ ਦੇ ਆਧਾਰ 'ਤੇ ਉਹਨੂੰ ਅੰਦਰ ਦਿੱਤਾ ਜਾ ਸਕਦਾ ਹੈ। ਦੂਜੇ ਪਾਸੇ ਪੱਛਮੀ ਬੰਗਾਲ ਦਾ ਜਿਹੜਾ BJP ਦਾ ਪ੍ਰਧਾਨ ਹੈ ਸ਼ੁਭੇਂਦੂ ਅਧਿਕਾਰੀ, ਉਹ ਬਹੁਤ ਹੀ ਬੇਹੂਦਾ ਅਤੇ ਘਟੀਆ ਬਿਆਨ ਦੇ ਰਿਹਾ ਹੈ ਕਿ ਬੰਗਲਾਦੇਸ਼ ਦੇ ਉੱਤੇ ਤਾਂ ਇਜ਼ਰਾਈਲ ਦੀ ਤਰ੍ਹਾਂ, ਜਿਵੇਂ ਇਜ਼ਰਾਈਲ ਨੇ ਗਜ਼ਾ 'ਤੇ ਹਮਲਾ ਕਰਕੇ ਉਹਨੂੰ ਤਬਾਹ ਕੀਤਾ ਹੈ, ਇਸ ਤਰ੍ਹਾਂ ਬੰਗਲਾਦੇਸ਼ ਨੂੰ ਤਬਾਹ ਕਰ ਦੇਣਾ ਚਾਹੀਦਾ ਹੈ। ਅਜਿਹੇ ਜੰਗਬਾਜ਼ ਬੰਦੇ BJP ਦੇ ਪ੍ਰਧਾਨ ਨੇ, ਅਜਿਹੀ ਮਾਨਸਿਕਤਾ ਕੀ ਜੇ ਬਹੁਤ ਮਾੜੀ ਗੱਲ ਹੈ। ਉੱਥੇ ਦੋ ਹਿੰਦੂ ਮਰੇ ਹੈ, ਅਸੀਂ ਉਹਦੀ ਬਹੁਤ ਨਿੰਦਾ ਕਰਦੇ ਹਾਂ ਅਤੇ ਅਸੀਂ ਚਾਹੁੰਦੇ ਹਾਂ ਕਿ ਉੱਥੇ ਕੋਈ ਡੈਮੋਕ੍ਰੈਟਿਕ ਸਰਕਾਰ ਹੋਵੇ ਅਤੇ ਇਹ ਜਿਹੜਾ ਉੱਥੇ ਲਾਗ ਬੇਕਾਨੂੰਨੀ ਫੈਲੀ ਹੋਈ ਹੈ ਉਹਦਾ ਇੰਤਜ਼ਾਮ ਹੋਵੇ। ਪਰ ਸਾਡੇ ਭਾਰਤ 'ਚ ਵੀ ਤਾਂ ਬਹੁਤ ਕੁਛ ਹੈ ਨਾ ਇਹੋ ਜਿਹਾ। ਸਾਡੇ ਭਾਰਤ 'ਚ ਤਾਂ ਰੋਜ਼ ਹੀ ਕਦੇ ਮੁਸਲਮਾਨ ਨੂੰ ਕਿਸੇ ਕਿਸੇ ਗੱਲ 'ਤੇ ਮਾਰ ਦਿੰਦੇ ਆ ਕੁੱਟ ਕੇ, ਕਦੇ ਕਿਸੇ ਗੱਲ 'ਤੇ ਮਾਰ ਦਿੰਦੇ ਆ ਕੁੱਟ ਕੇ, ਕਦੇ ਕਿਸੇ। ਕੀ ਇਹਦਾ ਮਤਲਬ ਇਹ ਹੈ ਕਿ ਜੇ ਕੋਈ ਸਾਡੇ ਨੇੜੇ ਅਜਿਹਾ ਮੁਲਕ ਤਕੜਾ ਹੋਵੇ ਤਾਂ ਉਹ ਇਜ਼ਰਾਈਲ ਵਾਂਗੂ ਸਾਨੂੰ ਤਬਾਹ ਕਰ ਦੇਵੇ? ਇਹ ਕਿਹੜੀਆਂ ਗੱਲਾਂ ਕਰਦੀ ਹੈ BJP? ਹੱਦ ਹੋ ਗਈ। ਕੋਈ ਜ਼ਿੰਮੇਵਾਰ ਪਾਰਟੀਆਂ ਵਾਲਾ ਇਹਦਾ ਕੰਮ ਹੀ ਨਹੀਂ ਰਿਹਾ। ਨਿਰੀ ਨਫ਼ਰਤ ਫੈਲਾਉਣੀ ਅਤੇ ਇਸ ਤਰ੍ਹਾਂ ਦੀ ਜੰਗਬਾਜ਼ੀ ਨੀਤੀ ਅਪਣਾਉਣ ਦੀਆਂ ਜਿਹੜੀਆਂ ਗੱਲਾਂ ਕਰਨੀਆਂ, ਇਹ ਬਹੁਤ ਹੀ ਘਟੀਆ ਨੇ, ਦੇਸ਼ ਨੂੰ ਤਬਾਹ ਕਰਨ ਵਾਲੇ ਪਾਸੇ ਜਾ ਰਹੀਆਂ ਨੇ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।